ਰੋਂਗ ਹੈ ਐਲੀਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜੇਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਉਹ ਐਨੀ ਮੀਨ ਔਰ ਐਨੀ ਉਹਦੇ ਬਾਰੇ ਕੁਝ ਕਹਿਵਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ ਯੂ نو ਉਹ ਕੁੜੀ ਕਿਸਦਾ ਰਵਾਡਾ ਕਹਿ ਲਿਆ ਸੀ ਬੱਚਿਆਂ ਨੂੰ ਪਾਲਿਆ ਪਹਿਲੀ ਵਾਲ ਪਿੰਕੀ ਥਾਲੀ ਵਾਲ ਪੂਰੀ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਥਾਲੀ ਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ ਅੱਛਾ ਇੱਕ ਲੱਭਿਓ ਮਹਾਰਾਜਾ ਬੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਂ ਹਮੇਸ਼ਾ ਬਾਜੀ ਉਹਨਾਂ ਨੇ ਆਪਣੇ بیٹے ਅੱਧ ਕਿਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡਦੇ ਹੋ ਬਈ ਅੱਛਾ ਤੂੰ ਇੱਥੇ ਸਾਰਾ ਟਾਈਮ ਬੰਦਾ ਐਸੇ ਘਰ ਚ ਰਹਿੰਦੀ ਰਹੀ ਆ ਹਾਂਜੀ ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ ਕਿੰਨਾ ਸਮਾਂ ਸੁਨੰਦਰਾ 6 ਕੁ ਸਾਲ ਤੱਕ ਰਹੀ ਹੈ। ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ। ਉਹ ਵੀ ਕਿ ਸਾਡੇ ਨਾਲ ਵੀ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਬਾਜੀ ਦਾ ਕੀ ਰੋਲਾ ਕੋਈ ਰੋਲਾ ਨਹੀਂ ਹੈ। ਬਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ। ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਬਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਤੇ ਸਭ ਦੇ ਲਈ। ਹਰ ਇੱਕ ਬੰਦਾ ਐਨਾ ਨਿਤ ਨੇਮੀ ਬੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਦਾਂ ਜਿੰਨਾ ਮਾੜਾ ਨਹੀਂ ਕਰ ਸਕਦੇ ਹੋਗਾ। ਪਤਾ ਨਹੀਂ ਕਿਉਂ ਕਿਉਂਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਾਂ ਸ਼੍ਰੀ ਗੁਰੂ ਆਇਆ ਕੋਈ ਹੋਰ ਹੋਰ ਹਾਂਜੀ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੂਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਉਹਦੇ ਕੋਈ ਡੈਟਸ ਨੇ ਫਰਕ ਗਈ ਹੈ ਪੁਲਿਸ ਹੁਣ ਉਹ ਕੀ ਹੈ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ ਉਹ ਟਰਾਫੀਜ਼ ਵਾਲਾ ਸਮਾਨ ਹੈ ਤੇ ਕੁਝ ਕੀ ਹੈ ਨਹੀਂ ਇਨਵੈਸਟੀਗੇਸ਼ਨ ਦਾ ਪਾਰਟ ਹਾਂ ਇਨਵੈਸਟੀਗੇਸ਼ਨ ਦਾ ਪਾਰਟ ਤੁਹਾਨੂੰ ਇੰਟਰੋਡਕਸ਼ਨ ਵੀ ਮੈਂ ਚਾਹਣਾ ਤੂੰ ਦੱਸ ਦਿਓ ਤੁਸੀਂ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ ਤੁਸੀਂ ਕੌਣ ਹੋ ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ ਰਾਈਟ ਹਾਂਜੀ ਸਾਡੇ ਬਾਜੀ ਨੇ ਉਹ ਬਹੁਤ ਪਿਆਰੇ ਬਾਜੀ ਨੇ ਉਹ ਪਰਮਾਤਮਾ ਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੂਗਾ ਤੁਸੀਂ ਐ ਦੇਖਿਓ ਹੁਣ ਤੱਕ ਕੋ ਚੜ੍ਹਦੀ ਕਲਾ ਚ ਹੀ ਰਹੇ ਹੈ ਕਿਉਂਕਿ ਉਹਨਾਂ ਨੇ ਕਦੀ ਕਿਸੇ ਨਾਲ ਮਾੜਾ ਨਹੀਂ ਕਰਿਆ ਕਦੀ ਗੱਲਬਾਤ ਹੋਈ ਥੋੜੀ ਪਿੱਛੇ ਤੋਂ ਵਾਲ ਦੇ ਨਾਲ ਕੀ ਕੀ ਆ ਉਹਨੇ ਕਿਸੇ ਨਹੀਂ ਕੁਝ ਨਹੀਂ ਉਹ ਕਹਿੰਦੇ ਭੈਣ ਜੀ ਮੈਂ ਵਧੀਆ ਕੋਈ ਚੱਕਰ ਨਹੀਂ ਕੱਲ ਬਿੰਕੀ ਜੀ ਦਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੂ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ ਕਿਸੇ ਨੂੰ ਜੱਪਲਾਂ ਚ ਉੱਟ ਕੇ ਜਹਾਜ਼ ਚ ਬਿਠਾਉਂਗੇ ਤਾਂ ਨੰਦਾ ਹੋਏਗਾ ਇਹ ਨੈਚੁਰਲੀ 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 ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ ਉਹਨੇ ਉਹਨੇ ਕਿਹਾ ਕਿ ਮੈਂ ਤਾਂ ਕਿਨੇ ਚ ਬਿਲਕੁਲ ਸ਼ੇਮ ਉਹ ਐਤੋ ਤੁਰੀ ਫਿਰਦੀ ਜਾਂਦੀ ਹੁੰਦੀ ਸੀ ਕਿ ਜਿਹਨੂੰ ਬਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ ਬਿਠਾਉ ਨੂੰ ਸਾਹਮਣੇ ਉਹਨੂੰ ਪੁੱਛੇ ਪਿੰਗੇ ਬਾਜੀ ਉਹਦਾ ਦਿਮਾਗ ਚੱਲਿਆ ਹੋਇਆ ਹਾਂ ਬਸ ਛੇ ਕੋਈ ਉਹਦੇ ਹੈ ਪਿੱਛੇ ਆ ਕੋਈ ਹਾਂ ਨੈਚੁਰਲੀ ਕੋਈ ਕੁਝ ਨਾ ਦੇਖੋ ਜੀ ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਹਾਂ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਹੈ ਉਹ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ ਉਹ ਤੋਂ ਬਾਅਦ ਹੀ ਜਿਹੜੇ ਦਵਾਰਾ ਸੰਗਲ ਸ਼ਰਮਾ ਦੇ ਬਾਅਦ ਬੋਲਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਦੇ ਦੇਖੋ ਜੀ ਇਹ ਤੇ ਹੁਣ ਇਹ ਬਹੁਤ ਬਹੁਤ ਹੀ ਨੌਲੇਜ ਹੈ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਕਰਨ ਦੇ ਵਿੱਚ ਖੜੇ ਹੋ ਉਹ ਕਰਨ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਇਹ ਲਾ ਲਓ ਕਿ ਗੁਰਦੁਆਰਾ ਲਗਾ ਲਓ ਉਹਨਾਂ ਨੇ ਉਸ ਕੁੜੇ ਨੂੰ ਬੱਚਿਆਂ ਵਾਂਗੂ ਰੱਖਿਆ ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ ਕੁੱਲਾ ਵਾਂਗੂ ਮੈਂ ਕਹਨੀ ਆ ਭਈ ਕਿ ਨਹੀਂ ਕੀਤਾ ਸੁਨੰਦਾ ਦੇ ਲਈ ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ ਸੁਨੰਦਾ ਤੇ ਤੁਸੀਂ ਵੀਡੀਓ ਦੇਖੋ ਪੁਰਾਣੀਆਂ ਜੇ ਤੁਸੀਂ ਕੋ ਤੁਹਾਨੂੰ ਭੇਜ ਦਿੰਦੇ ਠੀਕ ਹੈ ਚਲੋ ਠੀਕ ਕਰਦੀ ਰਹੀ ਆ ਠੀਕ ਹੈ ਬਿਲਕੁਲ